ਗੋਰਿਆਂ ਨੇ ਘੇਰਿਆ ਸਿੱਖਾਂ ਦਾ ਨਗਰ ਕੀਰਤਨ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ ਜੈ GHUMAN ਦਾ ਚੈਨਲ ਸਫਰੇ ਪੰਜਾਬ। ਬਹੁਤ ਵੱਡੀ ਖਬਰ ਆ ਰਹੀ ਹੈ ਨਿਊਜ਼ੀਲੈਂਡ ਦੇ ਵਿੱਚੋਂ। ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਕੁਝ ਪਾਰਟੀਆਂ ਨੇ ਜਿਹੜੇ ਈਸਾਈਆਂ ਦਾ ਵਿਰੋਧ ਕਰਦੀਆਂ ਨੇ, ਚਾਹੇ ਉਹਨਾਂ ਦੇ ਪੱਚੀ ਦਸੰਬਰ ਨੂੰ, ਜੋ ਕਿ ਉਹਨਾਂ ਦਾ ਇੱਕ ਯੀਸੂ ਮਸੀਹ ਦਾ ਇੱਕ ਦਿਨ ਆਉਂਦਾ ਹੈ ਹਰ ਸਾਲ ਦੇ ਵਿੱਚ, ਉਸੇ ਤਰੀਕੇ ਨਾਲ ਹੁਣ ਪਿੱਛੇ ਵੀਹ ਦਸੰਬਰ ਦੀ ਇਹ ਖਬਰ ਆ ਰਹੀ ਹੈ ਨਿਊਜ਼ੀਲੈਂਡ ਦੇ ਵਿੱਚ, ਜਿੱਥੇ ਕਿ ਸਿੱਖ ਆਪਣੇ ਨਗਰ ਕੀਰਤਨ ਕੱਢਦੇ ਪਏ ਸੀ, ਉੱਥੇ ਪਹਿਲੀ ਵਾਰ ਡੈਸਟਿਨੀ ਚਰਚ ਦੇ ਵੱਲੋਂ ਉਹਨਾਂ ਨੂੰ ਰੋਕ ਕੇ ਉੱਥੇ ਪ੍ਰੋਟੈਸਟ ਕੀਤਾ ਗਿਆ, ਧਰਨਾ ਲਗਾਇਆ ਗਿਆ। ਇਹ ਕਿਹਾ ਗਿਆ ਕਿ ਇਹ ਨਿਊਜ਼ੀਲੈਂਡ ਹੈ, ਨਾ ਕਿ ਇੰਡੀਆ। ਆਪਣੇ ਜੋ ਤਿਉਹਾਰ ਨੇ, ਜੋ ਆਪਣੇ ਸੱਭਿਆਚਾਰ ਹੈ, ਆਪਣੇ ਦੇਸ਼ ਦੇ ਵਿੱਚ ਮਨਾਓ, ਨਾ ਕਿ ਸਾਡੇ ਦੇਸ਼ ਦੇ ਵਿੱਚ। ਇਸ ਵਿਰੋਧ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਜੰਗੀ ਨਾਚ ਵੀ ਉਹਨਾਂ ਦੇ ਸਾਰਿਆਂ ਦੇ ਸਾਹਮਣੇ ਕੀਤਾ, ਜੋ ਕਿ ਤੁਸੀਂ ਇਹਨਾਂ ਫੋਟੋਆਂ ਤੇ ਵੀਡੀਓ 'ਚ ਦੇਖ ਸਕਦੇ ਹੋ।